ਹਾਂਜੀ ਬੱਚਿਓ, ਡੇਲੀ ਦੀ ਤਰ੍ਹਾਂ ਅੱਜ ਫੇਰ ਮੈਂ ਤੁਹਾਨੂੰ ਔਰਲ ਕੁਐਸਚਨ ਪੁੱਛੂੰਗੀ ਮੈਥਸ ਦੇ, ਤੁਸੀਂ ਉਹਨਾਂ ਦੇ ਜਵਾਬ ਦੇਣੇ ਨੇ। ਇੱਕ ਟੀਮ ਹੈ A, ਇੱਕ ਹੈ B। Ekam ਹੋਰਾਂ ਦੀ ਟੀਮ ਤਾਂ ਹੈਗੀ ਹੈ B team, Manjot ਦੀ ਟੀਮ ਹੈ A, ਪਰ ਜਵਾਬ ਤੁਸੀਂ ਸਾਰਿਆਂ ਨੇ ਹੀ ਦੇਣੇ ਨੇ, ਠੀਕ ਹੈ? ਹਾਂਜੀ, ਪਹਿਲਾ ਪ੍ਰਸ਼ਨ ਹੈ ਆਪਣਾ, ਗੌਰ ਨਾਲ ਸੁਣਿਓ। ਇੱਕ ਪੈਕਟ ਵਿੱਚ 75 ਪੈਨ ਹਨ। ਇੱਕ ਪੈਕਟ ਵਿੱਚ 75, 75 ਪੈਨ ਹਨ ਅਤੇ ਦੂਜੇ ਪੈਕਟ ਵਿੱਚ 70 ਪੈਨ ਹਨ, 70 ਪੈਨ ਹਨ। ਦੋਵਾਂ ਪੈਕਟਾਂ ਵਿੱਚ ਕਿੰਨੇ ਪੈਨ ਹੋਏ? ਇੱਕ ਪੈਕਟ ਵਿੱਚ 70 ਪੈਨ ਹਨ, ਦੂਜੇ ਪੈਕਟ ਵਿੱਚ ਇੱਕ 'ਚ 70 ਸੀ, ਦੂਜੇ 'ਚ 75 ਸੀ। 75 ਔਰ 70। ਹਾਂਜੀ, ਪਹਿਲਾਂ ਏਕਮ ਨੇ ਖੜਾ ਕਰਿਆ ਸੀਗਾ ਬੇਟਾ।
ਮੈਮ, ਸਾਨੇ ਕੀਤਾ ਸੀ। ਸਾਨੇ ਕੀਤਾ ਸੀ।
ਹਾਂਜੀ, ਇਹਦਾ ਤੁਸੀਂ ਜਵਾਬ ਦਿਓ ਜੀ, ਹਨੀ।
120।
ਹਾਂਜੀ, ਸੁਮਨ।
145।
ਹੈ? ਮੈਂ, ਹਨੀ, ਤੁਸੀਂ ਗਲਤ ਕਿਉਂ ਜੋੜਿਆ? ਕੀ ਕਰਿਆ ਸੀ? ਜੋੜ ਕਰਿਆ ਸੀ, ਘਟਾਓ ਕਰਿਆ ਸੀ, ਕੀ ਕਰਿਆ ਸੀ? ਫਿਰ 145 ਬਣਨਾ ਸੀ ਜੋੜ ਤੇਰਾ। ਸੁਣੋ ਤਾਂ ਸਹੀ, ਹੁਣ ਤੂੰ ਐਂ ਕਰ, ਇਹ B team ਦੇ ਲਗਾ ਇੱਕ ਨੰਬਰ। ਕਿਉਂ ਸੁਮ? ਨਹੀਂ, ਫਿਰ ਇੱਕ ਦੱਸ, ਕੋਈ ਨਾ, ਲਗਾ ਇੱਕ ਨੰਬਰ, ਇੱਕ ਨੰਬਰ ਲਗਾ। ਹਾਂਜੀ, ਅਗਲਾ ਕੁਐਸਚਨ ਦੇਖੋ। ਇੱਕ ਟੀਮ ਤੋਂ ਇੱਕ ਵਾਰੀ ਪੁੱਛੂੰਗੀ, ਫਿਰ ਨਾਲ ਦੀ ਨਾਲ ਪਾਸ ਦੂਜੇ ਚ ਹੋ ਜਾਊਗਾ, ਅਗਰ ਜੇ ਨਹੀਂ ਆਂਦਾ ਹੋਇਆ, ਸੋਨੇ ਗਲਤ ਦੱਸਿਆ। ਸੋਹਨ ਨੇ ਆਪਣੇ ਜਨਮ ਦਿਨ ਤੇ, ਸੋਹਨ ਹੈ ਇੱਕ ਬੱਚਾ, ਉਹਨੇ ਆਪਦੇ ਜਨਮ ਦਿਨ ਤੇ 100 ਟੌਫੀਆਂ ਵੰਡਣੀਆਂ ਹਨ। ਕਿੰਨੀਆਂ ਟੌਫੀਆਂ ਵੰਡਣੀਆਂ ਨੇ? ਜੇਕਰ ਉਸਨੇ ਚਾਰ ਚਾਰ ਟੌਫੀਆਂ ਵੰਡਣੀਆਂ ਨੇ, ਹਰ ਬੱਚੇ ਨੂੰ ਚਾਰ ਚਾਰ ਟੌਫੀਆਂ ਦੇਣੀਆਂ ਨੇ, ਤਾਂ ਕਿੰਨੇ ਬੱਚਿਆਂ ਨੂੰ ਟੌਫੀਆਂ ਵੰਡੇਗਾ, ਦੱਸੋ? ਸੋਹਨ ਨੇ ਆਪਣੇ ਜਨਮ ਦਿਨ ਤੇ 100 ਟੌਫੀਆਂ ਵੰਡਣੀਆਂ ਹਨ। ਸੁਮਨ, ਤੁਸੀਂ ਆਪਦਾ ਸੋਲਵ ਕਰੋ, ਕਾਪੀ ਨੋਟਬੁੱਕ ਕੱਢੋ, ਕੱਢੋ। ਸੋਹਨ ਨੇ ਆਪਣੇ ਜਨਮ ਦਿਨ ਤੇ 100 ਟੌਫੀਆਂ ਵੰਡਣੀਆਂ ਹਨ। ਹਰ ਬੱਚੇ ਨੂੰ ਉਸਨੇ ਚਾਰ ਚਾਰ ਟੌਫੀਆਂ ਦੇਣੀਆਂ ਨੇ। ਕਿੰਨੀਆਂ ਟੌਫੀਆਂ ਦੇਣੀਆਂ ਨੇ?
ਚਾਰ ਚਾਰ।
ਯਾਦ ਰੱਖਿਓ, ਚਾਰ ਚਾਰ। ਤਾਂ ਕਿੰਨੇ ਬੱਚਿਆਂ 'ਚ ਵੰਡੀਆਂ ਜਾਣਗੀਆਂ?
ਸਾਨੂੰ ਪਤਾ ਹੀ।
ਹਨੀ, ਸੱਚ, ਮਨਜੋਤ ਖੜਾ ਹੋ।
85।
ਗਲਤ ਜਵਾਬ। ਹਾਂਜੀ, ਤੁਸੀਂ ਦੱਸੋ ਆਕਾਸ਼।
ਚਾਰ ਚਾਰ ਟੌਫੀਆਂ ਦੇਣੀਆਂ ਨੇ ਇੱਕ ਬੱਚੇ ਨੂੰ ਚਾਰ। ਹਾਂਜੀ ਅਸ਼ਮਨ।
20 ਜੀ।
ਗਲਤ। ਹਾਂਜੀ ਹਨੀ, ਆ ਕੀ ਨਾਮ ਹੈ, ਮਣੀ ਸੱਚ। ਇੱਕ ਬੱਚੇ ਨੂੰ 75 ਟੌਫੀ ਦਊਗਾ? ਇੱਕ ਬੱਚੇ ਨੂੰ ਚਾਰ ਟੌਫੀਆਂ ਦੇਣੀਆਂ ਨੇ, ਟੋਟਲ ਉਹਦੇ ਕੋਲ 100 ਟੌਫੀਆਂ ਹੀ ਨੇ। ਹਾਂਜੀ ਏਕਮ।
10 ਜੀ।
ਗਲਤ।
ਚਾਰ ਬੱਚਿਆਂ ਚ ਵੰਡਣੀਆਂ ਨੇ। ਚਾਰ ਬੱਚਿਆਂ ਦੀ ਸਾਨੂੰ ਪਤਾ ਹੀ 25 ਜੀ।
ਹਾਂ, ਕਿੰਨੀਆਂ ਟੌਫੀਆਂ?
25।
ਹੁਣ ਕਿਰਨ ਇਹਨਾਂ ਨੂੰ
ਚਾਰ ਕੋਈ ਇੱਕ ਜੀ 25 ਜੀ, 25 ਜੀ, ਦੋਨੋਂ ਜੀ 50 ਜੀ।
ਨਹੀਂ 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 ਨਹੀਂ, ਇੱਕ ਬੱਚੇ ਨੂੰ ਚਾਰ ਟੌਫੀਆਂ ਦੇਣੀਆਂ ਨੇ ਸਿਰਫ।
100 ਨੂੰ ਜੀ ਚਾਰ ਨਾਲ ਭਾਗ ਕਰ ਦੋ।
ਹਾਂ, ਖੜੀ ਹੋ ਕੇ ਇਹਨਾਂ ਨੂੰ ਦੱਸ ਕੀ ਕਰਿਆ ਤੈਨੇ, ਕਿਹਦੇ ਨਾਲ ਕੀ ਕਰਿਆ ਦੱਸ।
ਮੈਨੇ ਚਾਰ ਨੂੰ ਹੀ 100 ਨਾਲ ਭਾਗ ਕਰਤੀ।
ਹਾਂ, ਤਾਂ ਇਹਦੇ ਨਾਲ ਦੇਖੋ ਇੱਕ ਬੱਚੇ ਨੂੰ ਚਾਰ ਟੌਫੀਆਂ ਦੇਣੀਆਂ ਸੀ। ਮੈਂ ਪੁੱਛਿਆ ਬੱਚਿਆਂ ਦੀ ਗਿਣਤੀ ਵੀ ਕਿੰਨੇ ਬੱਚਿਆਂ 'ਚ ਆਣਗੀਆਂ ਉਹ ਟੌਫੀਆਂ ਬਰਾਬਰ। ਹਰ ਇੱਕ ਬੱਚੇ ਨੂੰ ਚਾਰ ਹੀ ਦੇਣੀਆਂ ਸੀ, ਵੱਧ ਨਹੀਂ ਦੇਣੀਆਂ ਸੀ। ਤਾਂ 25 ਚੌਕਾ
ਅੱਠ ਲਿਖਤਾ ਜੀ, ਦੋ ਲਿਖਣਾ ਸੀ।
ਫੇਰ ਇਹ ਗਲਤੀ ਹੈ ਨਾ ਤੁਹਾਡੀ। 25 ਚੌਕਾ 100, ਯਾਨੀ ਕਿ 100 ਟੌਫੀਆਂ ਉਹ 25 ਬੱਚਿਆਂ ਦੇ ਵਿੱਚ ਵੰਡੀਆਂ ਜਾਣੀਆਂ ਸੀ। ਹਾਂਜੀ, ਕਿਰਨ ਦੇ ਇੱਕ ਨੰਬਰ ਲਗਾਓ ਤੁਸੀਂ। ਹਾਂਜੀ ਗੁਰਪਾਲ, ਕਿਵੇਂ ਆਏ ਹੋ? ਪੈਨਸਲ ਦੇਖੋ, ਦਿਓ ਇਹਨੂੰ। ਹਾਂਜੀ, ਨੈਕਸਟ ਪ੍ਰਸ਼ਨ ਦੇਖੋ। ਨੈਕਸਟ ਪ੍ਰਸ਼ਨ ਹੈ, ਕਿਰਨ ਦੇ ਖਾਤੇ ਵਿੱਚ 704 ਰੁਪਏ ਹਨ। ਕਿਰਨ ਦੇ ਖਾਤੇ ਵਿੱਚ 704, 704, ਲਵਪ੍ਰੀਤ ਪਤਾ ਲੱਗ ਰਿਹਾ ਨਾ? 704 ਰੁਪੀਸ ਨੇ। ਸੁਮਨ, ਆਪਣਾ ਆਪਣਾ ਕਰੋ। ਨੋਟਬੁੱਕ ਖੋਲ ਆਪਦੀ, ਖੋਲ ਖੋਲ, ਲੈ ਕੇ ਆਪਦੀ।
704 ਤੋਂ ਬਾਅਦ ਜੀ।
ਸੁਮਨ ਦੇ ਖਾਤੇ ਵਿੱਚ 704 ਰੁਪਏ ਹਨ। ਉਹ ਕਿੰਨੇ ਹੋਰ ਰੁਪਏ ਜਮ੍ਹਾਂ ਕਰਵਾਵੇ ਕਿ 1000 ਰੁਪਏ ਬਣ ਜਾਣ? ਸੁਮਨ ਦੇ ਖਾਤੇ ਵਿੱਚ 704 ਰੁਪਏ ਨੇ, 1000 ਰੁਪਏ ਕਰਨੇ ਨੇ ਉਹਨੇ। ਦੱਸੋ ਕਿੰਨੇ ਰੁਪਏ ਹੋਰ ਐਡ ਕਰਵਾਵੇ ਉਹਦੇ ਵਿੱਚੋਂ, ਦੱਸੋ ਜਲਦੀ ਕੱਢੋ ਆਪਦਾ ਸਵਾਲ। ਹਾਂ, ਨਹੀਂ ਕਰ ਨਹੀਂ ਰਹੇ, ਕਰੋ ਸੋਲਵ। 1000 ਰੁਪਏ ਹੋ ਜਾਣ, ਕਿੰਨੇ ਰੁਪਏ ਖਾਤੇ 'ਚ ਹੋਰ ਜਮ੍ਹਾਂ ਕਰਵਾਵੇ? ਕਰੋ ਸੋਲਵ। ਖਾਤੇ ਵਿੱਚ 1000 ਰੁਪਏ ਹੋ ਜਾਣੇ ਚਾਹੀਦੇ ਨੇ। 704 ਰੁਪਏ ਉਹਦੇ ਖਾਤੇ 'ਚ ਆਲਰੇਡੀ ਹੈ। ਥੋੜਾ ਜਿਹਾ ਲਗਾਓ ਦਿਮਾਗ। ਹਾਂਜੀ, ਗਲਤ ਜਵਾਬ। ਹਾਂਜੀ ਲਵਪ੍ਰੀਤ।
506।
ਨਹੀਂ। ਹਾਂਜੀ, ਹਨੀ? ਗਲਤ। ਸਹਿਜ? ਗਲਤ। ਟੋਟਲ 1000 ਰੁਪਏ ਹੋ ਜਾਣੇ ਚਾਹੀਦੇ ਨੇ।
ਮੈਨੂੰ ਪਤਾ ਹੀ।
ਟੋਟਲ 1000 ਰੁਪਏ ਬਣ ਜਾਣੇ ਚਾਹੀਦੇ ਨੇ, ਖਾਤੇ ਵਿੱਚ ਸਿਰਫ 704 ਰੁਪਏ ਨੇ। ਹਾਂਜੀ, ਦੱਸੋ।
306।
ਗਲਤ। ਹਾਂਜੀ, ਮਣੀ?
304 ਜੀ।
ਅਸ਼ਮਣ?
400 ਜੀ।
ਗਲਤ ਜਵਾਬ।
300, 305 ਜੀ।
ਗਲਤ। ਦੇਖੋ ਕੀ ਕਰਿਆ, ਖਾਤੇ ਵਿੱਚ ਕਿੰਨੇ ਰੁਪਏ ਹੋਰ ਜਮ੍ਹਾਂ ਕਰਵਾਵੇ 1000 ਰੁਪਏ ਬਣ ਜਾਣ? 704 ਆਲਰੇਡੀ ਉਹਦੇ ਖਾਤੇ 'ਚ ਹੈਗੇ ਨੇ। ਦੱਸੋ ਸੁਮਨ।
500।
ਨਹੀਂ, ਕਿਉਂ ਨਹੀਂ ਆ ਰਿਹਾ? ਇਹ ਤਾਂ ਈਜ਼ੀ ਸਮ ਹੈ। ਖਾਤੇ ਵਿੱਚ 1000 ਰੁਪਏ ਹੋ ਜਾਣੇ ਚਾਹੀਦੇ ਨੇ, 704 ਆਲਰੇਡੀ ਉਹਦੇ ਖਾਤੇ 'ਚ ਹੈਗੇ ਨੇ। ਕਿਸੇ ਨੂੰ ਵੀ ਨਹੀਂ ਆ ਰਿਹਾ ਇਹ ਕੀ ਗੱਲ? ਥੋੜਾ ਹੋਰ ਦਿਮਾਗ ਲੜਾਓ। ਪਹਿਲਾਂ ਤਾਂ ਐਂ ਦੱਸੋ, ਉਹ ਜਮ੍ਹਾਂ ਜਦੋਂ ਪੈਸੇ ਕਰਾਊਗਾ, ਪਹਿਲਾਂ ਵਾਲੇ ਪੈਸਿਆਂ 'ਚੋਂ ਜੁੜ ਜਾਣਗੇ ਨਾ ਪੈਸੇ? ਤੁਸੀਂ ਕੀ ਕਰ ਰਹੇ ਹੋ? ਇਹਦੇ ਵਿੱਚ ਜੋੜ ਕਰ ਰਹੇ ਹੋ, ਘਟਾਓ ਕਰ ਰਹੇ ਹੋ?
ਘਟਾਓ ਜੀ।
ਘਟਾਓ ਕਰ ਰਹੇ ਹੋ?
ਜੋੜ ਜੀ।
ਜੋੜ ਰਹੇ ਹੋ? ਕੀ 'ਚ ਕੀ ਜੋੜ ਰਹੇ ਹੋ?
700 ਜੀ।
ਹਾਂ।
300
300 ਚ ਕਿਉਂ ਜੋੜ ਰਹੇ ਹੋ? ਜਿਹੜੀ ਰਕਮਾਂ ਦਿੱਤੀਆਂ ਨੇ ਨਾ ਦੋ, 1000, ਇੱਕ 704, ਉਹਨਾਂ ਦੇ ਨਾਲ ਹੀ ਕੁਝ ਹੋਊਗਾ। ਸਿਰਫ ਜਿਹੜੀਆਂ ਰਕਮਾਂ ਮੈਨੇ ਦਿੱਤੀਆਂ ਨੇ, ਉਹਨਾਂ ਦਾ ਹੀ ਕੁਝ ਕਰੋ। ਬਾਕੀ ਆਪਦੇ ਵੱਲੋਂ ਨਾ 300 ਮੈਨੇ ਬੋਲਿਆ ਹੀ ਨਹੀਂ, ਨਾ ਮੈਨੇ 400 ਬੋਲਿਆ, ਨਾ ਮੈਨੇ 500 ਬੋਲਿਆ। ਹਾਂਜੀ, ਸਟੈਂਡ ਅਪ।
296।
Very good. ਹੁਣ ਦੱਸ ਕੀ ਕਰਿਆ ਸੀਗਾ ਤੁਸੀਂ?
ਘਟਾਓ ਜੀ।
ਘਟਾਓ। ਕਿਹਨੂੰ ਕਿਹਦੇ ਨਾਲ ਕਰਿਆ?
1000 ਨੂੰ 704 ਨਾਲ।
1000 ਨੂੰ ਇਹਨਾਂ ਦਾ ਇੱਕ ਨੰਬਰ ਲਗਾਓ, ਪਰ ਬਹੁਤ ਲੇਟ ਜਵਾਬ ਦਿੱਤਾ ਇਸ ਦਾ ਤੁਸੀਂ। 1000 ਚ, ਆਕਾਸ਼ ਕਿੱਥੇ ਧਿਆਨ ਹੈ? 1000 ਦੇ ਵਿੱਚ 704 ਆਪਾਂ ਘਟਾ ਦਾਂਗੇ ਪੁੱਤਰ। ਜਿਹੜਾ ਮੈਂ ਤੁਹਾਨੂੰ ਰਕਮ ਬੋਲਦੀ ਹਾਂ ਨਾ, ਉਹਦੇ ਵਿੱਚੋਂ ਹੀ ਸਵਾਲ ਸੋਲਵ ਹੋਊਗਾ ਤੁਹਾਡਾ। ਤੁਸੀਂ ਦਿਮਾਗ ਲਗਾ ਦਿੰਦੇ ਹੋ ਵੀ 704 ਚ ਆਪਾਂ 300 ਐਡ ਕਰਕੇ ਦੇਖ ਲੈਂਦੇ ਆ, 704 ਚ ਆਪਾਂ 500 ਐਡ ਕਰਕੇ ਦੇਖ ਲੈਂਦੇ ਆ। ਐਵੇਂ ਨਹੀਂ ਹੋਣਾ ਇਹ। 1000 ਚ 704 ਰੁਪਏ ਘਟਾਏ, ਆਪਣਾ 296 ਦਾ ਆਨਸਰ ਆ ਗਿਆ। ਹਾਂਜੀ, ਨੈਕਸਟ ਪ੍ਰਸ਼ਨ ਦੇਖੋ ਆਪਣਾ। 9 ਨੂੰ ਕਿੰਨੇ ਨਾਲ ਗੁਣਾ ਕਰੀਏ ਕਿ 81 ਬਣ ਜਾਵੇ? 9 ਨੂੰ ਕਿੰਨੇ ਨਾਲ ਗੁਣਾ ਕਰੀਏ ਕਿ 81 ਬਣ ਜਾਵੇ?
ਮੈਡਮ ਜੀ, ਸਾਡਾ 9 ਨਾਲ ਹੀ।
ਮਨਜੋਤ। ਹਾਂ, ਕਿੰਨੇ ਨਾਲ?
9 ਨਾਲ ਹੀ।
ਇਹ ਤਾਂ 9 ਦਾ ਪਹਾੜਾ ਹੀ ਸੀ, 9 9 81। ਫੇਰ ਤੁਸੀਂ ਇਹਦਾ ਵੀ ਥੋੜਾ ਜਿਹਾ, ਸਭ ਦੇ ਹੱਥ ਨਹੀਂ ਖੜੇ ਸੀ ਨਾਲੇ। ਇਹਨਾਂ ਦੇ ਜ਼ੀਰੋ ਲਗਾਓ, ਤੁਸੀਂ ਆਪਣਾ ਇੱਕ ਲਗਾ ਲਓ, ਠੀਕ ਹੈ? ਹਾਂਜੀ, ਹੁਣ ਨੈਕਸਟ ਪ੍ਰਸ਼ਨ ਦੇਖੋ। ਬੱਸ ਵਿੱਚ, ਸੁਣੋ, ਬੱਸ ਵਿੱਚ 75 ਵਿਅਕਤੀਆਂ ਨੂੰ ਬੈਠਣ ਲਈ 25 ਸੀਟਾਂ ਹਨ।
75।
75 ਬੰਦੇ ਬਿਠਾਉਣੇ ਨੇ, ਸੀਟਾਂ 25 ਨੇ। ਦੱਸੋ ਇੱਕ ਸੀਟ ਤੇ ਕਿੰਨੇ ਬੰਦੇ ਬੈਠਣਗੇ? ਬੱਸ ਵਿੱਚ 75 ਬੰਦਿਆਂ ਨੂੰ ਬੈਠਣ ਲਈ 25 ਸੀਟਾਂ ਨੇ।
ਹੋਰ ਕਿੰਨੀ?
ਥੋੜਾ ਜਿਹਾ ਦਿਮਾਗ। ਨਹੀਂ ਨਹੀਂ ਨਹੀਂ, ਹੋਰ ਕਿੰਨੀ ਨਹੀਂ, ਉਹ 75 ਬੰਦੇ ਨੇ ਜਿਹੜੇ 25 ਸੀਟਾਂ ਤੇ ਕਿਵੇਂ ਬਿਠਾਓਗੇ, ਕਿੰਨੇ ਕਿੰਨੇ ਬਿਠਾਓਗੇ, ਇਹ ਦੱਸੋ ਮੈਨੂੰ।
ਸੀਟਾਂ ਦੇ।
ਹਾਂਜੀ ਆਕਾਸ਼।
90।
ਬੇਟਾ, ਮੈਂਨੇ ਕੀ ਕੁਐਸਚਨ ਪੁੱਛਿਆ ਤੁਹਾਨੂੰ ਕਿ 75 ਬੰਦਿਆਂ ਨੂੰ ਆਪਾਂ ਨੇ 25 ਸੀਟਾਂ ਤੇ ਬਿਠਾਉਣਾ ਹੈ। ਹਾਂਜੀ ਅਸ਼ਮਨ।
ਤਿੰਨ ਤਿੰਨ ਜੀ।
ਵੈਰੀ ਗੁੱਡ। ਕਿਵੇਂ ਕਰਿਆ ਤੁਸੀਂ? ਇਹਦਾ ਆਨਸਰ ਦੱਸੋ ਵੀ ਹੁਣ।
ਭਾਗ ਕਰਿਆ ਜੀ।
ਖੜੇ ਹੋ। ਆਕਾਸ਼, ਸੁਣੋ ਇਹਦਾ ਆਨਸਰ ਕੀ ਕਹਿ ਰਿਹਾ। ਹਾਂਜੀ, ਕੀ ਕਰੇ?
ਉਹਨੂੰ ਜੀ 25 ਤੇ 75 ਨੂੰ ਜੀ 25 ਨਾਲ ਭਾਗ ਕਰ ਦਿਓ ਜੀ।
ਫਿਰ ਤੈਨੇ ਭਾਗ ਕਰਤੀ ਸੀ?
ਹਾਂਜੀ।
ਫਿਰ ਕਿੰਨਾ ਆਇਆ?
ਤਿੰਨ ਜੀ।
ਭਾਗ 25 ਦਾ ਪਹਾੜਾ ਆਉਂਦਾ ਤੈਨੂੰ? 75 ਭਾਗ, ਹਾਂ, ਕਿਵੇਂ ਦਿਮਾਗ ਲਗਾਇਆ
ਸਮਾਰਟ ਵਾਚ ਤੇ ਕਰੀ ਜਾਂਦਾ ਹੈਗਾ।
ਹੈ? ਹਾਂ, ਮਾਈਂਡ ਤਾਂ ਯੂਜ਼ ਕਰਿਆ ਹੀ ਹੈ, ਠੀਕ ਕਰਿਆ।
ਜੀ ਘੜੀ ਤਾਂ ਕਰਤਾ ਜੀ।
ਹੈ?
ਘੜੀ ਤਾਂ ਕੀਤਾ ਜੀ।
ਘੜੀ ਤੇ ਨਹੀਂ ਕਰਨਾ ਬੇਟਾ, ਘੜੀ ਤੇ ਨਹੀਂ ਕਰਨਾ। ਦੇਖੋ, ਤੁਸੀਂ ਐਵੇਂ ਵੀ ਕਰ ਸਕਦੇ ਸੀ।
ਨੰਬਰ ਲੱਗਦਾ ਜੀ ਹੋਵੇ।
ਨਹੀਂ ਨਹੀਂ, ਲਗਾ ਅੱਜ ਤੱਕ ਕੋਈ ਨਾ, ਪਰ ਘੜੀ ਤੇ ਨਹੀਂ ਕਰਨਾ, ਘੜੀ ਬੈਗ ਦੇ ਵਿੱਚ ਪਾਓ ਤੁਸੀਂ।
ਬਾਕੀ ਜੀ।
ਹਾਂ, 75 ਬੰਦੇ ਬੇਟਾ 25 ਸੀਟਾਂ ਤੇ ਬਿਠਾਉਣੇ ਨੇ। ਜਿਵੇਂ ਇਹ ਤੁਹਾਡੇ ਬੈਂਚ ਲੱਗੇ ਹੋਏ ਨੇ ਨਾ ਆਪਣੀ ਕਲਾਸ ਦੇ ਵਿੱਚ, ਐਵੇਂ ਹੀ 25 ਸੀਟਾਂ ਨੇ ਬੱਸ ਦੇ ਵਿੱਚ, 75 ਬੰਦੇ ਬਿਠਾਉਣੇ ਨੇ। ਕਿਵੇਂ ਬਿਠਾਓਗੇ ਤੁਸੀਂ? 25 ਨੂੰ 75 ਨਾਲ ਭਾਗ ਕਰੋਗੇ। ਤੁਸੀਂ ਕਹੋਗੇ, ਮੈਡਮ ਜੀ, 25 ਦਾ ਸਾਨੂੰ ਪਹਾੜਾ ਨਹੀਂ ਆਂਦਾ, ਤਾਂ 25 ਦਾ ਪਹਾੜਾ ਵੀ ਤੁਹਾਨੂੰ ਸਿਖਾਇਆ।
75 ਜੀ।
ਹਾਂ, 25 ਤੀਆ 75। ਇੱਕ ਇਹ ਜੇ ਤੁਹਾਨੂੰ ਪਹਾੜਾ ਵੀ ਨਹੀਂ ਆਂਦਾ, ਤੁਸੀਂ ਇਹ ਦੇਖੋ, 25 ਨੂੰ 2 ਨਾਲ ਗੁਣਾ ਕਰਕੇ ਦੂਜਾ ਨਿਕਲ ਜੂ, 25 ਦੂਣਾ 50। ਫਿਰ 25 ਨੂੰ 3 ਨਾਲ ਗੁਣਾ ਕਰਕੇ, ਇਹ ਤਰੀਕਾ ਵੀ ਤਾਂ ਸਿਖਾਇਆ ਹੋਇਆ ਤੁਹਾਨੂੰ। ਇਹਦੇ ਨਾਲ ਕੱਲਾ 25 ਦਾ ਨਹੀਂ, 26 ਦਾ ਵੀ ਪਹਾੜਾ ਕਰ ਸਕਦੇ ਹੋ, ਬਣਾ ਸਕਦੇ ਹੋ, 27 ਦਾ ਵੀ ਬਣਾ ਸਕਦੇ ਹੋ, 28 ਦਾ ਵੀ ਬਣਾ ਸਕਦੇ ਹੋ, ਹੈ ਨਾ ਆਕਾਸ਼? ਨੀਚੇ ਰੱਖੋ ਇਹਨੂੰ। ਹਾਂਜੀ, ਸਿੱਧੇ ਬੈਠੋ। ਹਾਂਜੀ, ਹੁਣ ਨੈਕਸਟ ਪ੍ਰਸ਼ਨ ਸੁਣੋ। ਦੋ ਅੰਕਾਂ ਦੀ ਵੱਡੀ ਤੋਂ ਵੱਡੀ ਸੰਖਿਆ। ਸੁਣੋ।
ਸਾਡੀ ਸੰਖਿਆ।
ਕੋਈ ਦੋ ਅੰਕਾਂ ਦੀ ਸੰਖਿਆ ਹੈ, ਸੁਣੋ ਤਾਂ ਸਹੀ, ਹਲੇ ਤਾਂ ਮੈਂਨੇ ਪੂਰਾ ਬੋਲਿਆ ਹੀ ਨਹੀਂ। ਦੋ ਅੰਕਾਂ ਦੀ, ਕੋਈ ਕਿਸੇ ਨੂੰ ਨਹੀਂ ਦੱਸੂਗਾ। ਦੋ ਅੰਕਾਂ ਦੀ ਵੱਡੀ ਤੋਂ ਵੱਡੀ ਸੰਖਿਆ ਵਿੱਚੋਂ ਦੋ ਅੰਕਾਂ ਦੀ ਛੋਟੀ ਤੋਂ ਛੋਟੀ ਸੰਖਿਆ ਘਟਾਉਣ ਤੇ ਕਿਹੜੀ ਸੰਖਿਆ ਪ੍ਰਾਪਤ ਹੋਵੇਗੀ? ਕਰੋ ਹੁਣ।
ਛੋਟੀ ਤੋਂ ਛੋਟੀ।
ਦੋ ਅੰਕਾਂ ਦੀ ਵੱਡੀ ਤੋਂ ਵੱਡੀ ਸੰਖਿਆ ਵਿੱਚੋਂ ਦੋ ਅੰਕਾਂ ਦੀ ਛੋਟੀ ਤੋਂ ਛੋਟੀ ਸੰਖਿਆ ਘਟਾਓ। ਲਵਪ੍ਰੀਤ।
ਮਣੀ ਸਾਹਮਣੇ ਕਿਤਾ ਜੀ, ਮਣੀ ਸਾਡੀ ਪਤਾ।
ਹਾਂਜੀ, ਹੈਂਡਸ ਅਪ।
99 ਜੀ।
ਹਾਂਜੀ ਆਕਾਸ਼, ਤੁਹਾਡਾ ਆਨਸਰ ਦੱਸੋ। ਜ਼ੀਰੋ? ਕਿਵੇਂ ਜ਼ੀਰੋ ਕਿਵੇਂ ਆਇਆ?
ਸਾਡਾ ਸੀ ਜੀ।
ਹਟ ਜਾਓ ਤੁਹਾਡਾ।
99 ਜੀ।
ਓਕੇ, ਮਣੀ? 98। ਦੋ। ਅੱਛਾ, ਐਂ ਦੱਸੋ, ਇਹਦਾ ਆਨਸਰ ਸੀ ਵੈਸੇ 99 ਜਿਹੜਾ ਇਹਨੇ ਬੋਲਿਆ, 89 ਸੀ ਨਾ?
ਵੀ ਸਭ ਤੋਂ ਪਹਿਲਾਂ ਤੇ 10 ਬਣਦੀ ਆ ਇੱਕ ਅੰਕਾਂ ਦੀ।
ਪਹਿਲਾਂ ਸਭ ਤੋਂ ਵੱਡੀ ਰਕਮ, ਦੋ ਅੰਕਾਂ ਦੀ ਵੱਡੀ ਤੋਂ ਵੱਡੀ ਸੰਖਿਆ ਕਿਹੜੀ ਹੁੰਦੀ ਹੈ?
99।
99 ਹੁੰਦੀ ਹੈ ਨਾ ਦੋ ਅੱਖਰਾਂ ਦੀ? ਛੋਟੀ ਸੰਖਿਆ ਕਿਹੜੀ ਹੁੰਦੀ ਹੈ ਦੋ ਅੰਕਾਂ ਦੀ? ਤਾਂ ਤੁਸੀਂ 99 ਚ 10 ਘਟਾ ਦਿੰਦੇ, ਹਨਾ? ਐਵੇਂ ਹੀ ਕਰਿਆ ਸੀ ਨਾ ਤੁਸੀਂ? 99 ਦੇ ਵਿੱਚ 10 ਘਟਾਉਣੇ ਸੀ, ਪਰ ਮਣੀ, ਤੈਨੇ ਤਾਂ 10 ਜੋੜ ਵੀ ਦਿੱਤੇ ਤਾਂ ਵੀ 98 ਤਾਂ ਬਣਦੇ ਨਹੀਂ। ਤੂੰ ਕੀ ਕਰਿਆ ਸੀ? 98 ਕਿਵੇਂ ਬਣ ਗਿਆ ਤੇਰਾ? ਹੂੰ?
108 ਬਣ ਗਈ।
ਹਾਂ, ਜੇ ਜੋੜੇਗਾ ਫਿਰ ਤਾਂ 108 ਬਣ ਜੂ। ਹਾਂਜੀ, ਆਪਣਾ ਇੱਕ ਨੰਬਰ ਲਗਾ ਲਓ, ਉਹਨਾਂ ਦਾ ਜ਼ੀਰੋ ਲਗਾਓ। ਥੋੜਾ ਐਕਟਿਵ ਹੋ ਕੇ ਬੈਠੋ, ਜਿਹੜੇ ਕੁਐਸਚਨ ਪੁੱਛ ਰਹੀ ਹੈ ਨਾ ਬੇਟਾ, ਸੁਸਤ ਨਹੀਂ ਰਹਿਣਾ ਕਲਾਸ ਦੇ ਵਿੱਚ। ਆਕਾਸ਼, ਥੋੜਾ ਦੂਰ ਹੋ ਜਾ ਤੋਂ, ਹਨੀ ਤੋਂ ਦੂਰ ਹੋ ਜਾ। ਹਾਂਜੀ, ਹੁਣ ਸੁਣੋ ਅਗਲਾ ਪ੍ਰਸ਼ਨ, ਬਿਲਕੁਲ ਸੌਖਾ ਜਿਹਾ ਸਵਾਲ ਪਾ ਰਹੀ ਹਾਂ, ਠੀਕ ਹੈ? 4 8 5, 4 8 5, ਦਿਮਾਗ 'ਚ ਨੋਟ ਕਰੋ ਇਹ ਤਿੰਨੋਂ ਅੱਖਰ। 4 8 5 ਨਾਲ ਬਣੀ ਵੱਡੀ ਤੋਂ ਵੱਡੀ ਸੰਖਿਆ ਤੇ ਛੋਟੀ ਤੋਂ ਛੋਟੀ ਸੰਖਿਆ ਦੱਸੋ।
ਆ ਬਣੀ ਸਾਡੀ ਸਾਡੇ ਹੱਥ ਕਰ ਲਈ, ਸਾਨੇ ਦਿੱਤਾ ਹੀ, ਦਿੱਤਾ ਹੀ।
ਹਨੀ।
16 ਨਹੀਂ।
ਨਹੀਂ ਬੇਟਾ, 4 8 5 ਨੂੰ ਹੀ ਅੱਗੇ ਪਿੱਛੇ ਅੱਖਰ ਕਰਕੇ ਵੱਡੀ ਤੋਂ ਵੱਡੀ ਸੰਖਿਆ ਬਣਾਓ, ਉਹ ਤੋਂ ਛੋਟੀ ਛੋਟੀ ਤੋਂ ਛੋਟੀ ਸੰਖਿਆ ਬਣਾਓ। ਹਾਂਜੀ, ਹਰ ਵਾਰ ਇੱਕ ਬੱਚੇ ਦਾ ਹੀ ਜਵਾਬ ਨਹੀਂ ਆਣਾ ਚਾਹੀਦਾ, ਸਾਰੇ ਨਹੀਂ। ਕਿਰਨ, ਤੁਸੀਂ ਦੱਸੋ।
854 ਜੀ।
ਅੱਛਾ, ਛੋਟੀ ਤੋਂ ਛੋਟੀ, ਛੋਟੀ ਤੋਂ ਛੋਟੀ ਵੀ ਦੱਸੋ, ਵੱਡੀ ਤੋਂ।
ਮੈਂ ਦੱਸਾਂ ਜੀ?
ਹਾਂ, ਹੁਣ ਛੋਟੀ ਤੋਂ ਛੋਟੀ ਵੀ ਦੱਸ, ਇਹਦੀ ਕੀ ਬਣੂ?
485।
ਲਿਖ ਕੇ ਦੇਖ, ਗਲਤ ਦੱਸ ਰਹੀ ਹੈ।
ਮੈਡਮ, ਹੁਣ ਅਸੀਂ ਦੱਸੀਏ ਜੀ।
ਹਾਂ, ਕਿੰਨਾ ਬਣਿਆ?
488।
400, ਦੇਖੋ।
450।
ਕਿੰਨੇ 100?
400।
ਇੰਗਲਿਸ਼ ਚ ਦੱਸੋ, ਸਹੀ ਦੱਸੋ, 4 ਹੁੰਦਾ ਇੰਗਲਿਸ਼ ਚ?
480 58।
485 ਨਹੀਂ ਹੈਗਾ, ਉਹ 458 ਹੈ, 458। ਅਗਰ ਤੁਹਾਨੂੰ ਕਨਫਿਊਜ਼ਨ ਹੁੰਦੀ ਹੈ ਨਾ ਬੋਲਣ ਦੇ ਵਿੱਚ, ਤੁਸੀਂ ਇੰਗਲਿਸ਼ 'ਚ ਦੱਸ ਦਿਓ ਮੈਨੂੰ, ਆਨਸਰ ਦੱਸੋ।
ਹੁਣ ਸੱਟਾ ਲਾਈਏ।
ਅੱਧਾ ਆਨਸਰ ਹੀ ਦੱਸਿਆ ਸੀ ਤੈਨੇ, ਦੂਜੇ ਦਾ ਦੱਸਿਆ ਨਹੀਂ।
ਉਹਨਾਂ ਨੇ ਘੜੀ ਤੋਂ ਵੀ ਕੀਤਾ ਜੋ ਵੀ ਮੈਨੂੰ ਨਹੀਂ ਸਮਝ।
ਹਾਂਜੀ ਜੀ, ਇਹਦਾ ਲਗਾਓ ਉਹਨਾਂ ਦਾ। ਪਹਿਲਾਂ ਮੈਂ ਹਨੀ ਤੇਰੇ ਤੋਂ ਪੁੱਛਿਆ ਸੀ, ਬੀ ਟੀਮ ਵਾਲਿਆਂ ਤੋਂ, ਤੁਸੀਂ ਗਲਤ ਦੇਤਾ ਜਵਾਬ। ਜੋੜਨਾ ਨਹੀਂ ਕਿਹਾ ਸੀ, ਇਹ ਅੱਖਰ ਮੈंने ਤੁਹਾਨੂੰ ਕਿਹਾ ਸੀ ਨੋਟ ਕਰ ਲਓ, ਇਹਨਾਂ ਨੂੰ ਹੀ ਅੱਗੇ ਪਿੱਛੇ ਕਰਕੇ ਤੁਸੀਂ ਛੋਟੀ ਸੰਖਿਆ ਬਣਾਉਣੀ ਸੀ, ਤੁਸੀਂ ਵੱਡੇ ਸੰਖਿਆ ਬਣਾਉਣੀ ਸੀ। ਹਾਂਜੀ, 18 ਖਿਡੌਣਾ ਹਵਾਈ ਜਹਾਜ਼ਾਂ ਦਾ ਮੁੱਲ, 18 ਛੋਟੇ ਛੋਟੇ ਖਿਡੌਣੇ ਨੇ ਹਵਾਈ ਜਹਾਜ਼ ਦਾ ਮੁੱਲ 162 ਰੁਪਏ ਹੈ।
ਕਿੰਨੇ?
162 ਰੁਪਏ ਹੈ। 18 ਖਿਡੌਣਾ ਹਵਾਈ ਜਹਾਜ਼ਾਂ ਦਾ ਮੁੱਲ 162 ਰੁਪਏ ਹੈ। ਦੋ ਖਿਡੌਣਾ ਜਹਾਜ਼ਾਂ ਦਾ ਮੁੱਲ ਦੱਸੋ।
165।
18 ਖਿਡੌਣਾ ਹਵਾਈ ਜਹਾਜ਼, ਹਵਾਈ ਜਹਾਜ਼ ਨੇ ਛੋਟੇ ਛੋਟੇ ਜਿਹੜੇ ਬੱਚੇ ਖੇਡਦੇ ਨੇ, ਉਹਨਾਂ ਦਾ ਮੁੱਲ ਹੈ ਜਿਹੜਾ, ਉਹਨਾਂ ਨੇ 18 ਖਰੀਦੇ ਨੇ ਤਾਂ 162 ਰੁਪਏ ਦਿੱਤੇ ਨੇ।
ਹਾਂਜੀ।
ਹੁਣ ਤੁਸੀਂ ਮੈਨੂੰ ਦੋ ਖਿਡੌਣਾ ਦਾ ਮੁੱਲ ਦੱਸੋ।
ਕਿਵੇਂ ਦੋ ਦਾ ਹੀ?
ਹਾਂ, ਦੋ ਦਾ ਮੁੱਲ ਦੱਸੋ। ਇੰਨਾ ਕੁ ਦੱਸ ਦਿੰਦੀ ਹੈ ਕਿ ਤੁਹਾਨੂੰ ਪਹਿਲਾਂ ਇੱਕ ਦਾ ਆਨਸਰ ਕੱਢੋਗੇ ਇਹਦੇ ਵਿੱਚ ਵੀ ਇੱਕ ਖਿਡੌਣੇ ਦਾ ਕਿੰਨਾ ਰੇਟ ਹੈ, ਫਿਰ ਤੁਸੀਂ ਦੋ ਦਾ ਕੱਢ ਦੋਗੇ। ਹਾਂਜੀ ਲਵਪ੍ਰੀਤ।
124।
ਗਲਤ। ਆਕਾਸ਼।
81।
ਨਹੀਂ।
ਮੈਡਮ ਹੁਣ ਇਹਨਾਂ ਦਾ ਪੁੱਛਣਾ ਜੀ।
118 ਦਾ, 18 ਖਿਡੌਣੇ ਨੇ, 162 ਦੇ ਨੇ, 18 ਖਿਡੌਣੇ, ਨੋਟ ਕਰ ਲਓ। ਹਾਂਜੀ।
ਮੈਡਮ ਹੁਣ ਸੱਤ ਪੁੱਛ।
ਹੈ ਤਿੰਨ? ਨਹੀਂ, 18 ਖਿਡੌਣੇ ਨੇ ਸੁਮਨ, 18 ਖਿਡੌਣੇ ਨੇ, 162 ਰੁਪਏ ਦੇ ਮਿਲੇ ਨੇ ਉਹਨਾਂ ਨੂੰ।
ਸਾਨੂੰ ਪਤਾ ਜੀ, ਦੋ ਇੱਕ ਘਟਾ ਦੋ ਘਟਾਉਣ ਵਾਲੇ ਕਿੰਨਾ ਮੁੱਲ ਹੋਈ?
ਹਾਂ, ਦੱਸੋ।
ਖੜਦੀ 2 ਮਿੰਟ।
ਪਹਿਲਾਂ ਤੁਸੀਂ ਇੱਕ ਦਾ ਆਨਸਰ ਕੱਢੋ ਵੀ ਇੱਕ ਖਿਡੌਣਾ ਕਿੰਨੇ ਦਾ ਹੋਊ, ਫਿਰ ਜਦੋਂ ਜਿਹੜਾ
ਸਾਨੂੰ ਪਤਾ ਜੀ, ਦੋ ਘਟਾਉਣੇ ਕਿੰਨੇ ਦਾ ਹੋਣਗੇ ਜੀ?
ਇੱਕ ਮਿੰਟ, ਪਹਿਲਾਂ ਹੋਰ ਦਾ ਵੀ ਦਿਮਾਗ ਲਾਣਾ।
ਮੈਡਮ ਜੀ।
ਹੋਰ ਕੋਈ ਸਵਾਲ?
ਮੈਡਮ ਜੀ, ਸਾਡਾ ਹੱਥ ਖੜਾ ਜੀ।
ਇੱਕ ਮਿੰਟ ਦੇ ਦਿੰਨੇ ਆ ਉਹਨੂੰ ਵੀ। ਹਾਂਜੀ, ਕਰੋ ਕਰੋ। 18 ਖਿਡੌਣੇ 162 ਰੁਪਏ ਦੇ ਨੇ।
ਮੈਡਮ ਜੀ, ਸਾਡਾ ਹੱਥ ਖੜਾ ਸੀ ਪਰ ਪਹਿਲਾਂ ਹੀ।
ਇੱਕ ਮਿੰਟ ਰੁਕ ਜਾਓ, ਰੁਕ ਜਾਓ,
ਮੈਡਮ ਜੀ, ਉਹ ਤੋਂ ਨਾ ਪੁੱਛੋ ਜੀ, ਸਾਡਾ ਹੱਥ ਖੜਾ ਸੀ।
ਚੁੱਪ ਕਰ ਜਾ ਇੱਕ ਮਿੰਟ। ਹਾਂਜੀ, ਹੋਰ ਕਿਸੇ ਨੂੰ ਪਤਾ ਹੈ?
ਮੈਡਮ ਜੀ, ਸਾਡਾ ਹੱਥ ਖੜਾ ਸੀ।
ਅੱਛਾ ਏਕਮ, ਤੂੰ ਐ ਦੱਸ ਦੇ ਵੀ 10 ਤੋਂ ਵੱਧ ਹੈ ਕਿ 10 ਤੋਂ ਘੱਟ ਹੈ? ਤੂੰ ਆਨਸਰ ਨਹੀਂ ਦੱਸਣਾ।
10 ਤੋਂ ਵੱਧ ਹੈ ਜੀ। ਮੈਂ ਦੱਸਾਂ ਜੀ?
ਹਾਂਜੀ, ਤੁਸੀਂ ਦੱਸੋ।
ਦੋ ਘਟਾਉਣਾ ਦਾ ਮੁੱਲ ਜੀ 88।
ਤੁਸੀਂ ਦੱਸੋ।
20 ਹੈ ਜੀ।
ਗਲਤ, ਦੋਵਾਂ ਦਾ ਹੀ ਗਲਤ ਹੈ।
88 ਆ ਜੀ।
ਦੋ ਖਿਡੌਣੇ 88 ਦੇ ਕਿਵੇਂ ਹੋ ਗਏ? ਟੋਟਲ ਤਾਂ 162 ਦੇ ਨੇ।
ਟੋਟਲ ਹੀ 162 ਦੇ ਨੇ।
ਟੋਟਲ 162 ਰੁਪਏ ਦਿੱਤੇ ਨੇ ਉਸ ਭਾਈ ਨੂੰ, ਦੁਕਾਨਦਾਰ ਨੂੰ, ਉਹਨਾਂ ਨੇ 18 ਬੱਚਿਆਂ ਲਈ ਖਿਡੌਣੇ ਲਏ ਨੇ।
18 ਲਈ।
18 ਖਿਡੌਣੇ 162 ਰੁਪਏ ਦੇ ਨੇ। ਕੀ ਕਰੋਗੇ ਇਹਦੇ ਵਿੱਚ?
ਕਰਦਾ ਹੀ, ਮੈਂ ਕਰਦਾ ਹੀ। ਪਹਿਲਾਂ ਇੱਕ ਦਾ ਫਿਰ ਹੀ ਉਹ ਗੁਣਾ ਕਰ।
ਹਾਂਜੀ, ਦੱਸੋ।
ਮੈਂ ਹੀ ਕਰਦਾ ਹੀ, ਮੈਂ ਦੱਸਦਾ ਹੀ।
ਇੱਕ ਮਿੰਟ ਹੋਰ ਹੈ, ਅਗਰ ਨਾ ਉਹਨੂੰ ਨਹੀਂ ਆਇਆ ਤਾਂ ਆਪਾਂ ਇਹ ਸਵਾਲ ਕੈਨਸਲ ਕਰਕੇ ਮੈਂ ਤੁਹਾਨੂੰ ਬਲੈਕ ਬੋਰਡ ਤੇ ਸਮਝਾਉਂਗੀ ਇਹ ਸਵਾਲ।
ਕਰਦਾ ਹੀ, ਮੈਂ ਦੱਸਦਾ ਹੀ। ਹਰ ਜੋ ਇੱਕ ਮਿੰਟ।
ਹਾਂ, ਲੈ ਉਹ ਇੱਕ ਮਿੰਟ ਹੈ ਤੁਹਾਡੇ ਕੋਲ। ਹਾਂਜੀ ਆਕਾਸ਼, ਦੱਸੋ ਬੇਟਾ।
50।
ਨਹੀਂ, ਜਿਹੜੀ ਮੈਂਨੇ ਰਕਮਾਂ ਦਿੱਤੀਆਂ ਨੇ ਨਾ, ਉਹਨਾਂ ਦਾ ਹੀ ਕੁਝ ਹੋਊਗਾ, ਦਿਮਾਗ ਲੜਾਓ ਜਿਹੜੀ।
ਆ ਪਹਿਲੇ ਸੱਤ ਜੀ।
ਹਾਂਜੀ ਅਰਸ਼।
150। ਮੈਡਮ ਜੀ, 38।
ਨਹੀਂ, ਗਲਤ।
ਖੜ ਜਾਈ, ਮੈਂ ਇੱਕ ਮਿੰਟ ਹੀ ਮੰਮੀ।
ਤੁੱਕਾ ਨਹੀਂ ਲਗਾਉਣਾ, ਸੋਲਵ ਕਰਕੇ ਦੇਖੋ ਇਹਨੂੰ। ਸੋਲਵ ਕਰੋ। 18 ਖਿਡੌਣੇ ਨੇ, 162 ਰੁਪਏ ਦੇ ਆਏ ਨੇ। ਤੁਸੀਂ ਦੱਸੋ, 5 ਕੀ ਹੈ? ਇੱਕ ਖਿਡੌਣੇ ਦਾ ਮੁੱਲ ਹੈ ਕਿ ਦੋ ਖਿਡੌਣੇ ਦਾ ਮੁੱਲ ਹੈ? ਤੁਸੀਂ ਕਿੰਨੇ ਦਾ ਰੇਟ ਦੱਸਿਆ? ਦੋ ਖਿਡੌਣੇ 10 ਦੇ ਨੇ। ਇੱਕ ਖਿਡੌਣਾ ਕਿੰਨੇ ਦਾ? ਦੋ ਖਿਡੌਣੇ 10 ਦੇ। ਫਿਰ 18 ਖਿਡੌਣੇ ਕਿੰਨੇ ਦੇ ਹੋਏ?
ਖੜੀ।
18 ਖਿਡੌਣੇ ਕਿੰਨੇ ਦੇ ਹੋਏ ਨੇ? ਦੇਖੀ, 18 ਖਿਡੌਣਿਆਂ ਨੂੰ 5 ਨਾਲ ਗੁਣਾ ਕਰਕੇ ਦੇਖੀ, 162 ਆਂਦਾ? 162 ਆਣਾ ਚਾਹੀਦਾ ਨਾ। ਦੇਖੀ, ਦੇਖ, 18 ਖਿਡੌਣੇ ਦਾ 162 ਆਂਦਾ ਨਾ, ਉਹ 5 ਨਾਲ ਆਂਦਾ ਫਿਰ 162। ਦੇਖੋ ਤੁਸੀਂ। ਅਰਸ਼ੀ, ਦਿਮਾਗ ਖੋਲੋ ਥੋੜਾ ਜਿਹਾ।
ਖੜ ਜੀ।
ਹਾਂਜੀ। ਨਹੀਂ।
ਮੈਡਮ ਜੀ, 8 ਤੀਆ 72, 18 ਤੀਆ 72।
ਇਹਦਾ ਆਨਸਰ ਤੁਹਾਨੂੰ ਮੈਂ ਬਲੈਕ ਬੋਰਡ ਤੇ ਸਮਝਾਉਂਗੀ।
ਖੜ ਜਾਓ ਜੀ, ਮੈਂ ਆਹੀ।
ਤੁਸੀਂ ਦੋਵਾਂ ਨੇ ਹੀ। ਹਾਂਜੀ। ਗਲਤ।
ਖੜ ਜਾਓ ਜੀ, ਦੱਸਾਂਗੀ।
ਮੈਂ ਤੁਹਾਨੂੰ ਬਲੈਕ ਬੋਰਡ ਤੇ ਸਮਝਾਉਂਗੀ। ਨੈਕਸਟ ਪ੍ਰਸ਼ਨ ਪੁੱਛਦੇ ਹਾਂ ਆਪਾਂ।
40 ਜੀ।
ਗਲਤ ਬੇਟਾ, ਨੈਕਸਟ ਪ੍ਰਸ਼ਨ ਪੁੱਛਦੇ ਹਾਂ।
ਜੀ, ਚਲੋ ਜੀ, ਤੂੰ।
ਹਾਂ, ਦੋਵਾਂ ਦੇ ਹੀ ਜ਼ੀਰੋ ਲਗਾ।
ਨਾ ਜੀ, ਇਸ ਵਾਰ ਨੂੰ ਕੱਟ ਦੋ ਜੀ।
ਕਿਉਂ ਫਿਰ? ਆਨਸਰ ਤਾਂ ਤੁਸੀਂ ਦੱਸ ਨਹੀਂ ਰਹੇ ਨਾ, ਕਿਉਂ ਕੱਟਦਾ?
ਫਿਰ ਸਵਾਲ ਤਾਂ ਪੂਰੇ ਹੋਣ ਵਾਲੇ ਨੇ।
ਕਿੰਨੇ ਸਵਾਲ ਹੋਰ ਪੁੱਛਣੇ ਨੇ?
ਇੱਕ ਸਵਾਲ ਹੋਰ ਪੁੱਛਣਾ।
ਕੋਈ ਗੱਲ ਨਹੀਂ, ਫਿਰ ਤੁਸੀਂ ਇਹ ਸਵਾਲ ਦਾ 0 0 ਲਗਾਓ। ਤੁਹਾਨੂੰ ਦੋਵਾਂ ਟੀਮਾਂ ਨੂੰ ਨਹੀਂ ਆ ਰਿਹਾ। ਸਵਾਲ ਨਹੀਂ ਕੱਟਣਾ ਹੈਗਾ, ਸਵਾਲ ਮੈਂ ਬਲੈਕ ਬੋਰਡ ਤੇ ਸਮਝਾਉਂਗੀ ਤੁਹਾਨੂੰ। ਹਾਂਜੀ, ਅਗਲਾ ਪ੍ਰਸ਼ਨ ਸੁਣੋ। ਮਗਰਮੱਛ ਨੂੰ, ਬਿਲਕੁਲ ਸੌਖਾ ਹੈ ਸਵਾਲ ਹੈ। ਮਗਰਮੱਛ ਨੂੰ ਬਹੁਤ ਭੁੱਖ ਲੱਗੀ ਹੈ, ਉਸਨੇ ਜ਼ਿਆਦਾ ਮੱਛੀਆਂ ਖਾਣੀਆਂ ਨੇ। ਤਲਾਬ ਦੇ ਵਿੱਚ ਇੱਕ ਪਾਸੇ ਹੈਗੀਆਂ ਨੇ 199 ਮੱਛੀਆਂ, ਇੱਕ ਪਾਸੇ 179। ਕਿਹੜੀ ਮੱਛੀਆਂ ਖਾਊਗਾ ਉਹ ਤਲ?
ਦੁਬਾਰਾ ਬੋਲੋ ਜੀ।
ਮਗਰਮੱਛ ਨੂੰ ਬਹੁਤ ਜ਼ਿਆਦਾ ਭੁੱਖ ਲੱਗੀ ਹੈ, ਉਸਨੇ ਜ਼ਿਆਦਾ ਮੱਛੀਆਂ ਖਾਣੀਆਂ ਨੇ। ਇੱਕ ਪਾਸੇ 179 ਮੱਛੀਆਂ ਨੇ, ਇੱਕ ਪਾਸੇ 199 ਮੱਛੀਆਂ ਨੇ। ਕਿਹੜੀਆਂ ਮੱਛੀਆਂ ਖਾਊਗਾ? ਹਾਂਜੀ, ਆਕਾਸ਼।
199।
ਹਾਂਜੀ, ਤੁਸੀਂ ਦੱਸੋ ਅਰਸ਼।
179। ਬਸ ਜੀ ਹੁਣ।
ਅੱਛਾ, ਰੁਕੋ ਰੁਕੋ। ਆਕਾਸ਼ ਨੇ 199 ਕਿਹਾ, ਠੀਕ ਹੈ। ਅੱਛਾ ਜੀ, ਤੁਸੀਂ 179 ਕਿਹਾ ਹੈ। ਹਾਂਜੀ ਸਹਿਜ, ਤੁਸੀਂ ਦੱਸੋ। ਓਕੇ, ਤੁਸੀਂ ਦੱਸੋ।
ਅੱਛਾ ਜੀ, ਸੁਖਦੀਪ, ਤੁਸੀਂ ਐਂ ਦੱਸੋ, 199 ਜ਼ਿਆਦਾ ਹੁੰਦਾ ਹੈ ਕਿ 179 ਜ਼ਿਆਦਾ ਹੁੰਦਾ ਹੈ? ਓਕੇ, ਹਾਂਜੀ, ਆਕਾਸ਼ ਦਾ ਨੰਬਰ ਲਗਾਓ ਇਹਦੇ ਵਿੱਚ, 199 ਉਹਨੇ ਦੱਸਿਆ ਸੀਗੇ। ਤੁਸੀਂ ਅਰਸ਼ 179 ਦੱਸੀਆਂ ਨੇ। 179 ਪਤਾ ਕਿੰਨਾ ਹੁੰਦਾ ਹੈ? 179। ਔਰ ਦੂਸਰਾ ਕਿੰਨਾ ਸੀ? 189। ਹੁਣ ਦੇਖੋ ਏ ਟੀਮ ਦੇ ਕਿੰਨੇ ਨੰਬਰ ਆਏ ਨੇ?
ਬਰਾਬਰ
ਬਰਾਬਰ ਬਰਾਬਰ ਨੰਬਰ ਨੇ। ਤਾਂ ਫਿਰ ਅੱਜ ਦੋਵੇਂ ਟੀਮ, ਪਰ ਅੱਜ ਦੋਵੇਂ ਟੀਮਾਂ ਨੇ ਵਧੀਆ ਜਿਹੇ ਆਨਸਰ ਨਹੀਂ ਦਿੱਤੇ, ਬਹੁਤ ਟਾਈਮ ਵੀ ਲਗਾਇਆ ਹੈ। ਬੈਠੋ, ਇੱਕ ਵਾਰ ਬੈਠੋ ਤੁਸੀਂ। ਦੋਵਾਂ ਨੂੰ ਮੈਂਨੇ ਕੁਐਸਚਨ ਤਾਂ ਦੇਖੋ ਬਰਾਬਰ ਪੁੱਛੇ ਨੇ, ਫਿਰ ਤੁਸੀਂ ਆਨਸਰ ਵੀ ਸਹੀ ਦੇਣੇ ਸੀ ਨਾ।
ਮੈਡਮ, ਉਹ ਜਿਹੜਾ ਹੀ ਉਹਨੇ ਔਖਾ ਇਸ ਤੋਂ ਮਗਰਮੱਛ ਵਾਲੇ ਤੋਂ ਪਹਿਲਾਂ ਪੁੱਛਿਆ ਜੀ, ਉਹਨੇ ਟਾਈਮ ਨਹੀਂ ਦੱਸਿਆ ਜੀ, ਨਹੀਂ ਤਾਂ ਰਾਤ ਹੁੰਦੀ।
ਚਲੋ ਇੱਕ ਇੱਕ ਸਵਾਲ ਹੋਰ ਪੁੱਛ ਲੈਂਦੀ ਹਾਂ, ਠੀਕ ਹੈ? ਦੇਖਦੇ ਹਾਂ ਜਿਹੜੀ ਟੀਮ ਦਾ ਨੰਬਰ ਬਣ ਗਿਆ। ਦੇਖਦੇ, ਦਿਮਾਗ ਲਗਾਇਓ, ਜਿਹੜਾ ਟੀਮ ਪਹਿਲਾਂ ਹੱਥ ਖੜਾ ਕਰ ਲੂ। ਬਿਲਕੁਲ ਸੌਖਾ ਸਵਾਲ ਹੈ।
ਪਰ ਹੋ ਗਿਆ ਨਾ, ਮੈਂ ਪੁੱਛੋ ਜੀ, ਇਹਨਾਂ ਤੋਂ ਦੋ ਵਾਰ ਪੁੱਛ ਲੈਣੇ ਜੀ। ਉਹ ਤੁਸੀਂ
ਸੁਣੋ, ਕਹਿੰਦੇ 1 ਕਿਲੋ ਦੁੱਧ ਦਾ ਮੁੱਲ 60 ਰੁਪਏ ਹੈ। 1 ਕਿਲੋ ਦੁੱਧ ਦਾ ਮੁੱਲ 60 ਰੁਪਏ ਹੈ, 2.5 ਕਿਲੋ ਦੁੱਧ ਦਾ ਮੁੱਲ ਕਿੰਨਾ ਹੋਊ?
2.5 ਕਿਲੋ ਹੁੰਦਾ ਹੀ ਹੋਣਾ।
2.5 ਕਿਲੋ, 2.5 ਕਿਲੋ ਤੁਹਾਡੀ ਮੰਮੀ ਮੰਗਵਾਉਂਦੀ ਆ ਤਾਂ ਨੇ ਦੁੱਧ ਤੁਹਾਡੇ ਤੋਂ। 1 ਕਿਲੋ ਦੁੱਧ ਦਾ ਮੁੱਲ 60 ਰੁਪਏ ਹੈ, 2.5 ਕਿਲੋ ਦੁੱਧ ਦਾ ਮੁੱਲ ਦੱਸੋ। ਹਾਂਜੀ, ਮਣੀ। ਮਣੀ ਦਾ ਹੈ।